ਪ੍ਰਵੀਨ ਚੌਧਰੀ ਸਾਹਿਬ ਦੇ ਫਾਦਰ ਦੀ ਡੈਥ ਹੋਈ ਹੈ, ਜਿਹਨਾਂ ਦੀ ਅੱਜ ਅੰਤਿਮ ਵਿਦਾਈ ਦੇ ਵਿੱਚ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਸੀਗੇ। ਇਹ ਪਰਿਵਾਰ ਬਹੁਤ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਲੋਕਾਂ ਦੀ ਹਮੇਸ਼ਾ ਹੀ ਸੇਵਾ ਚ ਰਹਿੰਦਾ ਔਰ ਤਕਰੀਬਨ ਮਾਂ ਬਗਲਾ ਮੁਖੀ ਦੀ ਬਹੁਤ ਕਿਰਪਾ ਅਪਾਰ ਇਹਨਾਂ ਦੇ ਪਰਿਵਾਰ ਤੇ। ਔਰ ਪ੍ਰਵੀਨ ਚੌਧਰੀ ਜੀ, ਤੁਹਾਨੂੰ ਪਤਾ ਹੀ ਹੈ, ਕਾਫੀ ਸਾਲਾਂ ਤੋਂ ਇੱਕ ਲਗਨ ਲੱਗੀ ਹੋਈ ਹੈ। ਇਹ ਸਾਰੀ ਦੇਣ ਬਜ਼ੁਰਗਾਂ ਦੀ ਹੈ ਔਰ ਮੈਂ ਤਾਂ ਇਹ ਕਹਾਂਗਾ, ਮਾਂ-ਬਾਪ ਨਹੀਂ ਮਿਲਦੇ, ਬਾਪ ਦਾ ਸਾਇਆ ਸਰੀਰ ਹਮੇਸ਼ਾ ਹੀ ਨਾਲ ਹੋਣਾ ਚਾਹੀਦਾ। ਪਰ ਕਿਤੇ ਨਾ ਕਿਤੇ ਸੱਚਾਈ ਜੋ ਹੈ, ਮਰਨ ਲਿਖਾਈ ਮੰਡਲ ਮੈਂ, ਸਭ ਤੋਂ ਪਹਿਲਾਂ ਮੌਤ ਨਿਸ਼ਚਿਤ ਹੁੰਦੀ ਹੈ। ਟਾਈਮ ਮੁਕੱਰਰ ਰੱਖਿਆ, ਉਸ ਤੋਂ ਤਾਂ ਆਪਾਂ ਚੇਂਜ ਨਹੀਂ ਕਰ ਸਕਦੇ, ਪਰ ਬਜ਼ੁਰਗਾਂ ਦਾ ਆਸ਼ੀਰਵਾਦ ਨਾਲ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਇੱਕ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ। ਗੁਰੂ ਮਹਾਰਾਜ ਦੀ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੰਨੀਆਂ ਸਾਰੀਆਂ ਇੱਛਾਵਾਂ ਔਰ ਤਕਰੀਬਨ ਇਹ ਕਹਿ ਸਕਦੇ ਹਾਂ ਕਿ ਸੰਸਾਰ ਦੇ ਵਿੱਚ ਜਿਹੜਾ ਪ੍ਰਾਣੀ ਆਇਆ, ਉਸਨੇ ਜਾਣਾ ਹੈ, ਇਹ ਸੱਚਾਈ ਹੈ। ਔਰ ਉਸ ਲੜੀ ਦੇ ਵਜੋਂ ਅੱਜ ਚੌਧਰੀ ਸਾਹਿਬ ਦੇ ਫਾਦਰ ਸਾਹਿਬ ਚਲੇ ਗਏ ਤੇ ਸਾਰਿਆਂ ਨੂੰ ਦੁੱਖ ਵੀ ਹੈ ਔਰ ਅੱਛੀ ਸੋਚ ਲੈ ਕੇ ਗਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਇੱਥੇ ਸ਼ਰਧਾਂਜਲੀ ਸਮਾਰੋਹ 'ਚ ਆਏ ਸੀਗੇ। ਸਾਡੇ ਬਹੁਤ ਹੀ ਆਦਰਨੀਯ ਆਚਾਰਿਆ ਪ੍ਰਵੀਨ ਚੌਧਰੀ ਜੀ ਮਹੰਤ ਨੇ ਜੋ ਬਗਲਾ ਮੁਖੀ ਮੰਦਿਰ ਦੇ, ਉਹਨਾਂ ਦੇ ਪਿਤਾ ਜੀ ਦਾ ਜਿਹੜਾ ਦੇਹਾਵਾਸਨ ਹੋ ਗਿਆ। ਪਿਛਲੇ ਮਹੀਨੇ ਉਹਨਾਂ ਦੀ ਮਾਤਾ ਜੀ ਦਾ ਵੀ ਸਵਰਗਵਾਸ ਹੋ ਗਿਆ ਸੀਗਾ। ਬੜੇ ਹੀ ਦੁੱਖ ਦੀ ਗੱਲ ਹੈ ਕਿ ਬਹੁਤ ਜਲਦੀ ਜਲਦੀ ਦੋਨੋਂ ਮਾਤਾ ਪਿਤਾ ਦਾ ਸਾਇਆ ਉਹਨਾਂ ਦੇ ਸਿਰ ਤੋਂ ਉੱਠ ਗਿਆ। ਪਰ ਫਿਰ ਵੀ ਅੱਜ ਸਾਰਾ ਸ਼ਹਿਰ, ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ, ਰਾਜਨੀਤਿਕ ਲੋਕ, ਸਮਾਜਿਕ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਦੋਨੋਂ ਮਾਤਾ ਪਿਤਾ ਦਾ ਵਾਸ ਜਿਹੜਾ ਹੈ ਗੋਲੋਕ ਧਾਮ 'ਚ ਹੋਵੇ। ਜੈ ਮਾਤਾ ਦੀ।
ਅੱਜ ਜਿੱਥੇ ਬ੍ਰਿਜ ਲਾਲ ਚੌਧਰੀ ਜੀ ਸਾਡੇ ਵਿੱਚ ਨਹੀਂ ਰਹੇ, ਪ੍ਰਵੀਨ ਮਹਾਨ ਜੀ ਦੇ ਪਿਤਾ ਜੀ, ਤੇ ਬਹੁਤ ਵੱਡੀ ਜਿੱਥੇ ਉਹਨਾਂ ਨੇ, ਮੈਂ ਸਮਝਦਾ ਉਹ ਇੱਕ ਮਹਾਨ ਆਤਮਾ ਸਨ, ਉਹਨਾਂ ਨੇ ਜੋ ਪੁੱਤਰਾਂ ਨੂੰ ਸਿੱਖਿਆ ਦਿੱਤੀ। ਅੱਜ ਮਹੰਤ ਪ੍ਰਵੀਨ ਜੀ ਇੱਕ ਵਿਸ਼ਵ ਦੇ ਵਿੱਚ ਇੱਕ ਵੱਖਰੀ ਪਹਿਚਾਨ, ਇੱਕ ਜੋ ਕਿਉਂਕਿ ਹਵਨ ਜੱਗ ਕਰਦੇ ਨੇ, ਬੜਾ ਵਿਸ਼ਾਲ ਕਰਦੇ ਨੇ, ਕਿਉਂਕਿ ਹਵਨ ਹੈ ਜਿਹੜਾ ਵਾਤਾਵਰਨ ਨੂੰ ਸ਼ੁੱਧ ਕਰਦਾ, ਸ਼ੁੱਧ ਕਰਦਾ ਤਾਂ ਅਸੀਂ ਹਰ ਪੱਖੋਂ ਨਿਰੋਗ ਵੀ ਹੁੰਦੇ ਹਾਂ। ਅਤੇ ਮੈਂ ਸਮਝਦਾ ਕਿਉਂਕਿ ਵਾਤਾਵਰਨ ਦੀ ਸ਼ੁੱਧੀ ਸਭ ਤੋਂ ਵੱਡੀ ਗੱਲ ਹੈ। ਅੱਜ ਇਹਦੇ ਵਿੱਚ ਕਿਉਂਕਿ ਜਦ ਅਜਿਹੀਆਂ ਮਹਾਨ ਆਤਮਾ ਜਾਂਦੀਆਂ ਨੇ ਤਾਂ ਦੁੱਖ ਵੀ ਹੁੰਦਾ, ਪਰਿਵਾਰ ਦੇ ਨਾਲ ਨਾਲ ਸਮਾਜ ਨੂੰ ਵੀ ਵੱਡਾ ਘਾਟਾ ਪਿਆ। ਤੇ ਮੈਂ ਇਸ ਤਰ੍ਹਾਂ ਇਹੀ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਜੈ ਭੋਲੇਨਾਥ। ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸੰਗਲਾਵਾਲਾ ਸ਼ਿਵਾਲਾ ਤੋਂ। ਅੱਜ ਸ਼੍ਰੀ ਪ੍ਰਵੀਨ ਚੌਧਰੀ ਦੇ ਪਿਤਾ ਜੀ, ਜੋ ਮੇਰੇ ਭਗਵਾਨ ਭੋਲੇਨਾਥ ਜੀ ਦੇ ਚਰਨਾਂ 'ਚ ਵਿਰਾਜਮਾਨ ਹੋ ਗਏ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਜਿਹੜਾ ਉਹਨਾਂ ਨੇ ਅੱਜ ਰਸਮ ਦੀ ਕਿਰਿਆ ਕੀਤੀ, ਉਹ 'ਚ ਆ ਵਿਸ਼ੇਸ਼ ਤੌਰ ਤੇ ਆਇਆ ਤੇ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਵੀ ਮੇਰੇ ਭੋਲੇਨਾਥ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ। ਔਰ ਮੈਂ ਬਹੁਤ ਗਰਵ ਮਹਿਸੂਸ ਕਰਦਾ ਬਾਊ ਜੀ ਤੇ, ਜਿਨ੍ਹਾਂ ਨੇ ਪ੍ਰਵੀਨ ਜੀ ਵਰਗਾ ਇੱਕ ਸੁਪੁੱਤਰ ਪੈਦਾ ਕੀਤਾ ਜੋ ਸਨਾਤਨ ਧਰਮ ਨਾਲ ਜੁੜੇ, ਔਰ ਉਹਨਾਂ ਨੇ ਅੱਜ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਮਾਂ ਬੰਗਲਾਮੁਖੀ ਦਾ ਧਾਮ ਇੰਨਾ ਵਧੀਆ ਬਣਾਇਆ ਵੀ ਲੋਕ ਉੱਥੇ ਨਤਮਸਤਕ ਹੁੰਦੇ ਤੇ ਮਹਾਮਾਈ ਦਾ ਆਸ਼ੀਰਵਾਦ ਲੈਂਦੇ। ਇਹੀ ਕਹਿੰਦੇ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਜੈ ਭੋਲੇਨਾਥ।
परम आदरणीय बृजलाल चौधरी जी, मैं समझता हूँ कि ये हमारे समाज के लिए एक बहुत बड़ी क्षति है। कारण कि ऐसे महापुरुष, मैं महापुरुष इसलिए बोल रहा हूँ कि उन्होंने समाज को एक ऐसी दात दी है, एक ऐसा सतपुत्र दिया है जो धार्मिक सेवा को निस्वार्थ रूप से जिसका निर्वहन कर रहे हैं और समाज को एक नई दिशा दिखा रहे हैं। मैं आदरणीय प्रवीण चौधरी महंत जी के माध्यम से जितना भी रसिक वैष्णव संत परिकर है, उनकी तरफ से इस परिवार को संवेदना सांत्वना प्रदान करता हूं और कामना करता हूं कि उनका सदैव आशीर्वाद। कोई कुछ समय पहले पूज्य माता जी का देहावसान हुआ, अब कुछ ही समय में भी वो भी मन में अभी पीड़ा रह गई, पुनः अब ये हमको अवसर देखने को मिला, पूज्य पिताजी भी चले गए, सो उनका मंगल आशीर्वाद इस परिवार पर, चौधरी पर बना रहे, ऐसी मंगल कामना से इस परिवार को हम संवेदना व्यक्त करते हैं। जय सिया राम।
आज हम सब अपने श्रद्धा सुमन भेंट करने के लिए आए हैं। बृजलाल जी चौधरी, महंत प्रवीण चौधरी जी के पूज्य पिता, बड़ी ही पुण्य आत्मा थी। हम सब मिलकर के सभी समुदाय के लोग उनको आज नमन करने आए हैं। देव द्वार में याचना प्रार्थना, ऐसी दिव्य आत्मा को अपनी चरण शरण में स्थान दे और परिवार को इस वियोग को सहन करने की शक्ति प्राप्त हो। बहुत बहुत धन्यवाद, बहुत बहुत धन्यवाद।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਿਜ ਲਾਲ ਚੌਧਰੀ ਜੀ, ਜਿਨ੍ਹਾਂ ਦੀ ਸਾਰੇ ਸ਼ਹਿਰ ਦੇ ਵਿੱਚੋਂ ਰਾਜਨੀਤਿਕ, ਸਮਾਜਿਕ, ਧਾਰਮਿਕ ਲੋਕ ਸਾਰਿਆਂ ਨੇ ਆ ਕੇ ਸ਼ਰਧਾਂਜਲੀ ਦਿੱਤੀ ਹੈ। ਐਸੇ ਲੋਕ ਜਦੋਂ ਦੁਨੀਆ ਤੋਂ ਚਲੇ ਜਾਂਦੇ ਹੈ, ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੈ ਤੇ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਹੁੰਦਾ। ਮੈਂ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਅੱਜ ਬ੍ਰਿਜ ਲਾਲ ਚੌਧਰੀ ਜੀ ਦਾ ਸ਼ੋਕ ਸਭਾ ਸੀਗੀ, ਉਹਨਾਂ ਦਾ ਚਲਾਣਾ 1 ਤਰੀਕ ਨੂੰ ਹੋਇਆ। ਤੋਂ ਬਹੁਤ ਸਾਡੇ ਮਾਂ ਬਗਲਾ ਮੁਖੀ ਪਰਿਵਾਰ ਦੇ ਜਿਹੜੇ ਮਹੰਤ ਪ੍ਰਵੀਨ ਚੌਧਰੀ ਜੀ ਦੇ ਪਿਤਾ ਜੀ ਵੀ ਸੀਗੇ, ਸਾਡੇ ਸਰਪ੍ਰਸਤ ਵੀ ਸੀਗੇ ਤੇ ਸਾਡੇ ਧਾਮ ਦੇ ਆਗੂ ਵੀ ਸੀਗੇ। ਸਾਨੂੰ ਸਾਰੇ ਧਾਮ ਦੇ ਪਰਿਵਾਰਾਂ ਵੱਲੋਂ ਇਹ ਬਹੁਤ ਦੁੱਖ ਦੀ ਘੜੀ ਆ। ਸ਼ੋਕ ਸਭਾ ਦੇ ਵਿੱਚ ਆਏ ਸਾਰੀ ਸੰਗਤਾਂ ਨੂੰ ਇਹੀ ਹੈ ਵੀ ਪ੍ਰਾਰਥਨਾ ਕੀਤੀ ਜਾਵੇ ਵੀ ਬ੍ਰਿਜ ਲਾਲ ਚੌਧਰੀ ਜੀ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਆਸ਼ੀਰਵਾਦ ਪਰਿਵਾਰ ਦੇ ਉੱਤੇ ਬਣਾ ਕੇ ਰੱਖਣ, ਔਰ ਮਾਂ ਬਗਲਾ ਮੁਖੀ ਪਰਿਵਾਰ ਵੀ ਔਰ ਸਮਸਤ ਪਰਿਵਾਰ ਜਿਹੜੇ ਉਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ।
ਬ੍ਰਿਜ ਲਾਲ ਚੌਧਰੀ ਜੀ ਬਹੁਤ ਨੇਕ ਇਨਸਾਨ ਸੀ। ਉਹਨਾਂ ਦੀ ਜਿਹੜੀ ਜੀਵਨੀ ਆਪਾਂ ਦੇਖੀਏ ਤਾਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸ਼ੁਭ ਕਰਮ ਕੀਤੇ ਸੀ, ਅੱਛੇ ਕਰਮ ਕੀਤੇ ਸੀ। ਪਰਿਵਾਰ ਉਹਨਾਂ ਦਾ ਬਹੁਤ ਅੱਛਾ ਹੈ। ਉਹਨਾਂ ਦੇ ਸੁਪੁੱਤਰ ਮਹੰਤ ਪ੍ਰਵੀਨ ਚੌਧਰੀ ਜੀ ਸਮਾਜ ਦੇ ਲਈ ਬਹੁਤ ਅੱਛਾ ਕੰਮ ਕਰ ਰਹੇ, ਜਿਹੜਾ ਵੀ ਮਾਂ ਬਗਲਾ ਮੁਖੀ ਧਾਮ ਸਿੰਗਲਾ ਇਨਕਲੇਵ 'ਚ ਪੱਖੋਵਾਲ ਰੋਡ ਤੇ ਜਿਹੜਾ ਹੈਗਾ, ਉੱਥੇ ਬਹੁਤ ਸੇਵਾ ਹੋ ਰਹੀ ਹੈ। ਅੱਛੇ ਤਰੀਕੇ ਨਾਲ ਉਹਦੀ ਤਾਂ ਜਿਹੜਾ ਮੰਦਰ ਹੈ, ਧਾਮ ਹੈ, ਉਹ ਅੱਛਾ ਰੂਪ ਲੈ ਰਿਹਾ। ਉਹਦੇ ਨਾਲ ਬਹੁਤ ਕੇ ਮਾਂ ਦਾ ਆਸ਼ੀਰਵਾਦ ਲੈ ਕੇ ਸਭ ਆਪਣੇ ਕਰ ਰਹੇ। ਇਹੀ ਪ੍ਰਾਰਥਨਾ ਵੀ ਜੋ ਕਾਰਵਾਈ ਆਪਣਾ ਮਹੰਤ ਪ੍ਰਵੀਨ ਚੌਧਰੀ ਜੀ ਕਰ ਰਹੇ ਨੇ, ਉਹਨਾਂ ਨੂੰ ਮਾਂ ਆਸ਼ੀਰਵਾਦ ਦੇਵੇ ਔਰ ਸਾਰੇ ਪਰਿਵਾਰ ਖੁਸ਼ ਰਹਿਣ, ਸੁਖੀ ਰਹਿਣ ਔਰ ਸਵਸਥ ਰਹਿਣ। ਜੈ ਮਾਤਾ ਦੀ।
ਅੱਜ ਸਾਡੇ ਬਗਲਾਮੁਖੀ ਧਾਮ ਦੇ ਸ਼੍ਰੀ ਪ੍ਰਵੀਨ ਚੌਧਰੀ ਜੀ ਦੇ ਪਿਤਾ ਜੀ ਸ਼੍ਰੀ ਬ੍ਰਿਜ ਲਾਲ ਚੌਧਰੀ ਜੀ ਦੀ ਕਿਰਿਆ ਤੇ ਗਹਿਰਾ ਦੁੱਖ ਪ੍ਰਗਟ ਕਰਦੇ ਹਾਂ। ਮੈਂ Rajesh Jain Bobby, member minority commission Punjab, ਆਪਣੇ ਭਰਾ ਸ਼੍ਰੀ ਪ੍ਰਵੀਨ ਚੌਧਰੀ ਜੀ ਨੂੰ ਇਹ ਦੁੱਖ ਸਹਿਣ ਕਰਨ ਦੀ ਸ਼ਕਤੀ ਮਾਂ ਬਗਲਾ ਮੁਖੀ ਦੇਵੇ। ਸਾਡਾ ਪੂਰਾ Punjab ਮਾਈਨੋਰਟੀ ਕਮਿਸ਼ਨ ਉਹਨਾਂ ਦੇ ਨਾਲ ਹੈ। ਇਸ ਦੁੱਖ ਦੀ ਘੜੀ ਵਿੱਚ ਸੰਵੇਦਨਾ ਵਿਅਕਤ ਕਰਦਾ। ਜੈ ਸ਼੍ਰੀ।
ਅੱਜ ਬਗਲਾ ਮੁਖੀ ਦੇ ਮਹੰਤ ਦੇ ਫਾਦਰ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਆ। ਮੈਂ ਸਮਝਦਾ ਇਹ ਜਿਹੜੇ ਇਹ ਦਿਹਾੜੇ ਆ, ਪੂਜਾ ਪਾਠ ਕਰਨ ਵਾਲੇ ਬੰਦਿਆਂ ਦੇ ਅੱਗੇ ਵੀ ਆਉਂਦੇ ਆ, ਪਰ ਮਾਂ-ਬਾਪ ਪਿਛਲੇ ਦਿਨੀ ਇਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ, ਹੁਣ ਪਿਤਾ ਜੀ ਗਏ ਆ। ਮਾਂ-ਬਾਪ ਦਾ ਜਾਣਾ ਇਹ ਬਹੁਤ ਦੁਖਦਾਈ ਹੁੰਦਾ ਵਾ। ਮਾਂ-ਬਾਪ ਜਿੰਨੇ ਮਰਜ਼ੀ ਏਜ 'ਚ ਹੋ ਜਾਣ, ਪਰ ਘਰ ਬੈਠਿਆਂ ਦਾ ਹੀ ਬੜਾ ਵੱਡਾ ਆਸਰਾ ਹੁੰਦਾ ਵਾ। ਇਹਨਾਂ ਨੂੰ ਬੇਫਿਕਰੀ ਸੀਗੀ, ਪਰ ਚਲੋ ਪ੍ਰਭੂ ਨੇ ਜੋ ਟਾਈਮ ਲਿਆਂਦਾ ਵਾ, ਉਹਨੂੰ ਸ਼ਕਤੀ ਦੇਣ ਹੁਣ ਇਹਨਾਂ ਨੂੰ ਉਹ ਟਾਈਮ ਕੱਟਣ ਦੀ, ਔਰ ਜਾਣ ਵਾਲੀ ਰੂਹ ਜਿਹੜੀ ਆ ਉਹ ਉਹਨਾਂ ਦੇ ਚਰਨਾਂ 'ਚ ਪ੍ਰਭੂ ਦੇ ਆਪਣਾ ਸਥਾਨ ਦੇਣ, ਔਰ ਪਿੱਛੇ ਜਿਹੜਾ ਸਾਡੇ ਸਾਰਿਆਂ ਨੂੰ ਇਹ ਦੁੱਖ ਦੀ ਘੜੀ ਆਈ ਆ, ਇਹਨੂੰ ਸਹਿਣ ਦਾ ਬਲ ਬਖਸ਼ਣ। ਜੈ ਸ਼੍ਰੀ ਰਾਮ।
ਅੱਜ ਸਾਡੇ ਬਗਲਾ ਮੁਖੀ ਧਾਮ ਦੇ ਪ੍ਰਧਾਨ ਮਹੰਤ ਪ੍ਰਵੀਨ ਚੌਧਰੀ ਜੀ ਦੇ ਪਿਤਾ ਜੀ ਬ੍ਰਿਜ ਲਾਲ ਚੌਧਰੀ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਦੇਖੋ, ਮਾਂ-ਬਾਪ ਘਰ ਦਾ ਤਾਲਾ ਹੁੰਦਾ ਹੈ, ਪਰ ਗੁਰੂ ਸਾਹਿਬ ਦਾ ਅਟੱਲ ਫਰਮਾਨ ਹੈ ਕਿ ਜੰਮਣ ਮਰਨਾ ਹੁਕਮ ਹੈ, ਭਾਣਾ ਆਵੇ ਜਾਏ। ਗੁਰੂ ਸਾਹਿਬ ਨੇ ਸਾਨੂੰ ਸਿਰਫ ਭਾਣੇ ਵਿੱਚ ਹੀ ਰਹਿਣ ਦਾ ਉਪਦੇਸ਼ ਕੀਤਾ ਹੈ। ਇਹ ਚੀਜ਼ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਸੋ ਜਿੱਥੇ ਔਨ ਬਿਹਾਫ ਆਫ ਫਿਕੋ ਅਸੀਂ ਬ੍ਰਿਜ ਲਾਲ ਚੌਧਰੀ ਜੀ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ, ਉੱਥੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਚੌਧਰੀ ਪਰਿਵਾਰ ਮਹੰਤ ਪ੍ਰਵੀਨ ਚੌਧਰੀ ਜੀ ਨੂੰ ਔਰ ਸਮੁੱਚੇ ਹੀ ਪਰਿਵਾਰ ਨੂੰ ਇਹ ਜਿਹੜਾ ਭਾਣਾ ਵਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ।
ਗੁਰੂ ਜੀ ਕਹਿੰਦੇ ਨੇ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕ ਸੱਦੇ ਉੱਠੇ ਜਾਏ। ਸੋ ਸਾਨੂੰ ਪਤਾ ਹੈ ਵੀ ਜਿਹੜੀ ਮ੍ਰਿਤਿੂ ਹੈ ਅਟਲ ਸੱਚ ਹੈ, ਪਰ ਇਹ ਬਰਦਾਸ਼ਤ ਕਰ ਪਾਣਾ ਕਿ ਮਾਂ ਪਿਓ ਦਾ ਸਾਇਆ ਇਕੱਠੇ ਉੱਠ ਜਾਵੇ, ਸ਼ਾਇਦ ਬਹੁਤ ਮੰਦਭਾਗਾ ਹੈ। ਸੋ ਅੱਜ ਮਹੰਤ ਪ੍ਰਵੀਨ ਜੀ ਜਿਹੜੇ ਹਮੇਸ਼ਾ ਹੀ ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹਦੇ ਨੇ, ਵੱਡੇ ਪਿਓ ਦੀ ਤਰ੍ਹਾਂ ਨੇ, ਵੱਡੇ ਭਰਾ ਦੀ ਤਰ੍ਹਾਂ ਦੇ ਨੇ। ਅੱਜ ਉਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਅੰਤਿਮ ਅਰਦਾਸ ਸੀ ਉਹਦੇ ਵਿੱਚ ਹਾਜ਼ਰੀ ਲਗਾਈ ਹੈ, ਪਰ ਬਹੁਤ ਦੁੱਖ ਲੱਗਦਾ ਆ ਵੀ ਕੁਛ ਦਿਨ ਪਹਿਲਾਂ ਹੀ ਮਾਂ ਦਾ ਸਾਇਆ ਸਿਰ ਤੋਂ ਉੱਠਿਆ ਤੇ ਹੁਣ ਇੱਕਦਮ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰਕੇ। ਸੋ ਜਿੱਥੇ ਮੈਂ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਦੀ ਹਾਂ ਕਿ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇ, ਉੱਥੇ ਇਹ ਵੀ ਅਰਦਾਸ ਕਰਦੀ ਹਾਂ ਕਿ ਵੀ ਪਿੱਛੋਂ ਪੂਰੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ ਔਰ ਹਮੇਸ਼ਾ ਹੀ ਇੱਕ ਪਰਿਵਾਰ ਦੀ ਤਰ੍ਹਾਂ ਇਕੱਠੇ ਸੀ, ਇਕੱਠੇ ਹਾਂ, ਇਕੱਠੇ ਹੀ ਰਹਾਂਗੇ। ਪਰ ਪਿਓ ਦੀ ਜਗ੍ਹਾ ਜਿਹੜੀ ਉਹ ਕੋਈ ਨਹੀਂ ਲੈ ਸਕਦਾ, ਪਰ ਫਿਰ ਵੀ ਗੁਰੂ ਜੀ ਦਾ ਭਾਣਾ ਮੰਨ ਕੇ, ਪਰਮਾਤਮਾ ਦਾ ਭਾਣਾ ਮੰਨ ਕੇ ਇਸ ਸੱਚਾਈ ਨੂੰ ਮੰਨਣਾ ਪੈਣਾ। ਸੋ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਜਿੰਨੇ ਵੀ ਸੱਜਣ ਇੱਥੇ ਪਹੁੰਚੇ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਿ ਉਹ ਦੁੱਖ ਦੀ ਘੜੀ ਦੇ ਵਿੱਚ ਹੀ ਸਾਂਝੇ ਹੋਏ ਨੇ। ਧੰਨਵਾਦ ਜੀ।
पखवाल रोड बगलामुखी धाम के मुख्य महंत सेवा प्रवीण चौधरी जी आज उनके पिताजी की प्रार्थना सभा अंतिम अरदास में आज सारा Punjab, पूरे Punjab से आज यहाँ पर अपनी उनके जीवन की अंतिम आहुति देने हेतु यहाँ उपस्थित हुए हैं। इस जीवन को यदि मैं अंतिम प्रणाम करते हुए यदि मेरा मनोभाव बनता है तो वो यही कि एक पिता को कैसा होना चाहिए, ये चरित्र उनके भीतर, उनके इस पूरे जीवन को जब हम भीतर झांकेंगे तो हमें वहाँ से ये शिक्षा प्राप्त हो सकती है। एक पिता जो स्वयं अपना जीवन ईश्वर के नाम से जुड़ता हुआ स्वयं स्वयं न केवल जुड़ा वरन उन्होंने समाज को अपने अंश से एक ऐसा पुत्र दिया जिसने समाज में आने वाली सनातन पीढ़ी को ईश्वर नाम से जोड़ा। आज मेरा ये मनोभाव है कि ईश्वर से जुड़ा हुआ उनका ये जीवन और जिसने एक ऐसा पौधा दिया जो आगे आकर सनातन का वटवृक्ष के रूप में सनातन की सेवा छाया प्रदान करेगा, आदरणीय महंत श्री प्रवीण चौधरी जी के रूप में इस पुत्र और पिता की आज यहाँ पर सकल समाज में, सनातन समाज में, संत समाज में आज विशिष्ट ये हम सभी के लिए जहाँ पर एक नुकसान तो है ही, लेकिन उनका जीवन चरित्र एक ऐसे ग्रंथ के रूप में है जिसे जब भी हम पढ़ेंगे हमें उसमें से शिक्षा ही प्राप्त होगी। उनकी आत्मा को मेरी ओर से विनम्र श्रद्धांजलि।
ਬੜੀ ਦੁੱਖ ਦੀ ਘੜੀ ਹੈ ਕਿ ਅੱਜ ਅਸੀਂ ਮਤਲਬ 100 ਦਿਨ ਵੀ ਨਹੀਂ ਹੋਇਆ, ਪਹਿਲੇ ਮਾਤਾ ਜੀ ਅਕਾਲ ਚਲਾਣਾ ਗਏ, ਅੱਜ ਸਾਡੇ ਤਾਂ ਪਿਤਾ ਜੀ ਗਏ ਨੇ, ਸਾਡੇ ਸਾਰੇ ਬਗਲਾ ਮੁਖੀ ਧਾਮ ਦੇ ਹੀ ਪਿਤਾ ਜੀ ਗਏ ਨੇ, ਮੇਰੇ ਬੜੇ ਭਰਾ ਨੇ ਪ੍ਰਵੀਨ ਚੌਧਰੀ ਜੀ। ਤੇ ਉਹਨਾਂ ਦਾ ਇਹ ਜਿਹੜਾ ਪ੍ਰਤਾਪ ਹੈ, ਮਾਤਾ ਪਿਤਾ ਦਾ ਜਿਹੜਾ ਵਿਛੋੜਾ ਹੈ, ਉਹ ਪੂਰੇ ਧਾਮ ਦੇ ਹਰ ਵਿਅਕਤੀ ਦਾ ਵਿਛੋੜਾ ਫਿਰ ਕੇ ਅੱਜ ਦਾ ਜਿਹੜੇ ਜਿੰਨੇ ਵੀ ਇੱਥੇ ਆਏ ਨੇ, ਉਹ ਸਾਰੇ ਉਹਨਾਂ ਨੂੰ ਹੀ ਸਲਾਮ ਕਰਦੇ ਨੇ, ਉਹਨਾਂ ਦੀ ਹੀ ਪ੍ਰਤਾਪ ਆ ਕਿ ਐਡੇ ਵੱਡੇ ਅਸਥਾਨ ਦੀ ਉਹ ਸੇਵਾ ਨਿਭਾ ਰਹੇ ਨੇ। ਇੱਕ ਮਾਤਾ ਪਿਤਾ ਦਾ ਜਾਣਾ ਸੰਸਾਰ 'ਤੇ ਤੇ ਉਹ ਬਿਨਾਂ ਬੰਦਾ ਅੱਧਾ ਰਹਿ ਜਾਂਦਾ ਹੈ। ਅਸੀਂ ਸਾਰੇ ਕਿਸੇ ਨਾ ਕਿਸੇ ਸੰਪਰਦਾ ਦੇ ਨਾਲ, ਸਥਾਨ ਨਾਲ ਸਾਰੇ ਜੁੜੇ ਹੋਏ ਨੇ। ਅੱਜ ਵਿਸ਼ੇਸ਼ ਤੌਰ 'ਤੇ ਸੁਦਰਸ਼ਨ ਪਰਿਵਾਰ ਤੋਂ ਆਏ ਨੇ ਭਾਈ ਸਾਹਿਬ ਜੀ। ਹੋਰ ਕਿੰਨੀਆਂ ਸੰਸਥਾਵਾਂ ਆਈਆਂ ਨੇ, ਉਹ ਕਿਉਂ ਆਈਆਂ ਨੇ, ਕਾਰਨ ਕੀ ਆ? ਮਾਤਾ ਪਿਤਾ ਦੇ ਸੰਸਕਾਰ, ਉਹਨਾਂ ਦਾ ਪ੍ਰਤਾਪ, ਉਹਨਾਂ ਦੀ ਭਗਤੀ। ਜੇ ਉਹਨਾਂ ਦਾ ਪ੍ਰਤਾਪ ਆ ਤਾਂ ਅਜਿਹੀਆਂ ਰੂਹਾਂ ਨੂੰ ਜਨਮ ਮਿਲਦਾ ਹੈ, ਤੇ ਜਿਨ੍ਹਾਂ ਦਾ ਆਉਣਾ ਸੰਸਾਰ 'ਤੇ ਸਫਲ ਹੈ। ਤੇ ਮੈਂ ਆਪਣੇ ਵੱਲੋਂ, ਸੁਦਰਸ਼ਨ ਪਰਿਵਾਰ ਵੱਲੋਂ, ਬਾਈ ਰਾਮ ਮਹਾਰਾਜ ਜੀ ਵੱਲੋਂ, ਰਾਜਸਥਾਨ 'ਤੇ ਜਿਹੜੇ ਸਿਹਤ ਢਿੱਲੀ ਹੋਣ ਕਰਕੇ ਨਹੀਂ ਆਏ, ਸਾਰਿਆਂ ਵੱਲੋਂ, ਮੈਂ ਆਪਣੇ ਭਰਾ ਵੱਲੋਂ, ਮਹੰਤ ਸ਼੍ਰੀ ਪ੍ਰਵੀਨ ਜੀ ਵੱਲੋਂ, ਮੈਂ ਹਰ ਇੱਕ ਉਸ ਪ੍ਰਾਣੀ ਦਾ ਚੱਲਿਆ ਹੋਇਆ ਕਦਮ ਸਿਰ ਮੱਥੇ ਪ੍ਰਵਾਨ ਕਰਦਾ, ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਆ ਕੇ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀ ਕਿ ਸਭ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਕਰਨ। ਸਾਰਿਆਂ ਦਾ ਬੇਅੰਤ ਕੋਟੀ ਕੋਟੀ ਪ੍ਰਣਾਮ ਤੇ ਅਰਦਾਸ ਕਰਦਾ ਕਿ ਸਤਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਇਹੋ ਜਿਹੇ ਵਿਛੋੜੇ ਨਾ ਪੈਣ। ਇਹੀ ਆ। ਜੈ ਮਾਤਾ ਦੀ, ਜੈ ਸ਼੍ਰੀ ਰਾਮ।